ਅੱਜ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਦਾਊ ਪਿੰਡ, ਇਹ ਥਾਣਾ ਬਲੌਂਗੀ, ਇਹਦੇ ਵਿੱਚ ਇੱਕ ਐਨਕਾਊਂਟਰ ਹੋਇਆ ਤੇ ਇਸ ਦੌਰਾਨ ਜਿਹੜੇ ਦੋ ਅਕਿਊਜ਼ ਸੀਗੇ, ਇੱਕ ਬ੍ਰਿਜਪਾਲ, ਇਹ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ ਤੇ ਇੱਕ ਪ੍ਰਦੀਪ ਉਰਫ ਸ਼ੈਂਟੀ, ਇਹ ਵੀ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ। ਨਾਰਾਇਣਗੜ੍ਹ ਅੰਬਾਲਾ ਹਰਿਆਣਾ ਦੇ ਵਿੱਚ ਪੈ ਜਾਂਦਾ। ਇਹ ਦੋਨੋਂ ਅਕਿਊਜ਼ ਜਿਹੜੇ ਸੀਗੇ ਸਾਨੂੰ ਵਾਂਟਡ ਸੀਗੇ ਤੇ ਇਹ ਦੋਨੋਂ ਅਕਿਊਜ਼ਡ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬਿਨਾਂ ਨੰਬਰੀ ਮੋਟਰਸਾਈਕਲ ਤੇ ਘੁੰਮਦੇ ਪਏ ਨੇ, ਸਾਡੀ ਸੀਆਈਏ ਦੀ ਪਾਰਟੀਜ਼ ਇਮੀਡੀਏਟਲੀ ਏਰੀਆ ਦੀ ਸਰਚ ਤੇ ਲੱਗ ਗਈਆਂ ਤੇ ਏਰੀਆ ਦੇ ਸਰਚ ਦੇ ਵਿੱਚ ਜਦੋਂ ਇਸ ਦਾਊ ਪਿੰਡ ਦੇ ਵਿੱਚ ਇਹ ਆ ਰਹੇ ਸਨ ਤਾਂ ਸਾਹਮਣੇ ਵੱਲੋਂ ਸਾਡੀ ਸੀਆਈਏ ਪਾਰਟੀ ਵੱਲੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ। ਇਹਨਾਂ ਨੇ ਇੱਕ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਭਜਾਉਣ ਦੌਰਾਨ ਮੋਟਰਸਾਈਕਲ ਇਹਨਾਂ ਦਾ ਸੀ ਜਿਹੜੇ ਡੀਐਸਪੀ ਸਾਹਿਬ ਦੀ ਕਾਰ ਦੇ ਵਿੱਚ ਹਿੱਟ ਕੀਤਾ, ਇੰਸਪੈਕਟਰ ਸਾਹਿਬ ਦੀ ਕਾਰ ਦੇ ਵਿੱਚ ਹਿੱਟ ਕੀਤਾ ਤੇ ਹਿੱਟ ਕਰਕੇ ਮੋਟਰਸਾਈਕਲ ਇੱਧਰ ਡਿੱਗ ਪਿਆ ਤੇ ਇਹਨਾਂ ਨੇ ਇਮੀਡੀਏਟਲੀ ਫਾਇਰਿੰਗ ਕਰਨੀ ਸ਼ੁਰੂ ਕਰਤੀ, ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਫਾਇਰਿੰਗ ਦੇ ਵਿੱਚ, ਜਵਾਬੀ ਫਾਇਰਿੰਗ ਦੇ ਵਿੱਚ ਸਾਡੇ ਵੱਲੋਂ ਵੀ ਫਾਇਰ ਹੋਏ, ਜਿਹਦੇ ਵਿੱਚ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਬ੍ਰਿਜਪਾਲ ਦੇ ਲੱਤਾਂ ਤੇ ਵੱਜੀਆਂ ਤੇ ਦੋ ਗੋਲੀਆਂ ਜਿਹੜੀਆਂ ਹੈਗੀਆਂ ਉਹ ਪ੍ਰਦੀਪ ਉਰਫ ਸ਼ੈਂਟੀ ਜਿਹੜੀ ਹੈਗੀ ਹੈ ਉਹਦੇ ਲੱਗੀਆਂ। ਤਾਂ ਇਹ ਜਿਹੜੇ ਸੀਗੇ, ਇਹ ਜਿਹੜੇ ਦੋਨੋਂ ਬੰਦੇ ਨੇ, ਇਹ ਪ੍ਰਿੰਸ ਚੌਹਾਨ ਰਾਣਾ ਗੈਂਗ ਨਾਲ ਜੁੜੇ ਹੋਏ ਨੇ ਤੇ ਇਹ ਪ੍ਰਿੰਸ ਚੌਹਾਨ ਇੱਕ ਬਾਹਰ ਬੈਠਾ ਬੰਦਾ ਹੈ ਜਿਹੜਾ ਕਿ ਐਕਸਟੋਰਸ਼ਨ ਕਾਲਸ ਕਰਦਾ ਹੈ ਤੇ ਅੱਗੇ ਇਹ ਫਰਦਰ ਲੱਕੀ ਪਟਿਆਲ ਗੈਂਗ ਦੇ ਨਾਲ ਜੁੜੇ ਹੋਏ ਨੇ ਤੇ ਇਹ ਜਿਹੜੇ ਕਾਲਸ ਕਰਦਾ ਹੈ, ਇਹਨਾਂ ਦੋਨਾਂ ਦੇ ਫੜੇ ਜਾਣ ਨਾਲ ਇਹ ਜਿਹੜੇ ਮੁੱਖ ਬੰਦੇ ਸੀਗੇ ਜਿਹੜੇ ਇਸ ਬਲੌਂਗੀ, ਝਾਮਪੁਰ ਅਤੇ ਮੁੱਲਾਂਪੁਰ ਕੁਰਾਲੀ ਏਰੀਆ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਜਿਹੜੀ ਐਕਸਟੋਰਸ਼ਨ ਕਾਲਸ ਆ ਰਹੀਆਂ ਸੀ, ਕਰੀਬ 7 ਤੋਂ 8 ਕਾਲ ਸਾਡੇ ਧਿਆਨ ਦੇ ਵਿੱਚ ਆਈਆਂ ਨੇ ਜਿਹੜੀਆਂ ਹੈਗੀਆਂ ਤੇ ਇਹ ਇਹਨਾਂ ਦੇ ਪਿੱਛੇ ਇਹ ਹੀ ਜਿਹੜੇ ਸੀਗੇ ਆਰੋਪੀ ਸਨ। ਤੇ ਜਿਹੜਾ ਕਿ ਪਿੱਛੇ ਤੁਸੀਂ ਜਾਣਦੇ ਹੋ ਕਿ 8 ਦਸੰਬਰ ਦਾ ਇਨਸੀਡੈਂਟ ਹੈ, 8 ਦਸੰਬਰ ਨੂੰ ਕੁਰਾਲੀ ਏਰੀਆ ਦੇ ਵਿੱਚ ਇੱਕ ਜਿਹੜੇ ਕਮਲਜੀਤ ਸੀ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਥ੍ਰੈਟ ਲੈਟਰ ਵੀ ਜਿਹੜੇ ਸਿੱਟੇ ਗਏ ਸਨ, ਉਹ ਇਹੀ ਬੰਦੇ ਉਹਦੇ ਵਿੱਚ ਇਨਵੋਲਵਡ ਸੀਗੇ।
ਸਰ, 8 ਦਸੰਬਰ ਰਾਤ 3 ਵਜੇ ਤੱਕ।
ਸਾਡੀ ਅਸੀਂ ਪ੍ਰੀਲਿਮਿਨਰੀ ਜੋ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇਹ ਮੰਨੇ ਨੇ ਕਿ ਇਹੀ ਬੰਦੇ ਉਸ ਇਨਸੀਡੈਂਟ ਦੇ ਵਿੱਚ ਇਨਵੋਲਵਡ ਸੀਗੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਹੀ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਮਾੜੇ ਅਨਸਰਾਂ ਵਿਰੁੱਧ ਜਿਹੜਾ ਪੰਜਾਬ ਪੁਲਿਸ ਵੱਲੋਂ ਐਕਸ਼ਨ ਸ਼ੁਰੂ ਕੀਤਾ ਗਿਆ ਹੈ, ਇਹ ਉਸੇ ਦੀ ਲੜੀ ਦੇ ਵਿੱਚ ਜਿਹੜੇ ਇਹ ਐਕਸਟੋਰਸ਼ਨ ਕਾਲਸ ਕਰਦੇ ਹਨ ਉਹਨਾਂ ਦੇ ਖਿਲਾਫ ਬਿਲਕੁਲ ਸਖਤੀ ਨਾਲ ਡੀਲ ਕੀਤਾ ਜਾ ਰਿਹਾ ਹੈ। ਤੁਹਾਡੇ ਮਾਧਿਅਮ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਵੀ ਕੋਈ ਇਸ ਟਾਈਪ ਦੀ ਐਕਸਟੋਰਸ਼ਨ ਕਾਲ ਜਾਂ ਥ੍ਰੈਟ ਕਾਲ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੇ, ਡਿਟੇਲਸ ਦੱਸੇ ਤੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਮਾੜੇ ਅਨਸਰ ਇਸ ਚੀਜ਼ ਦੇ ਵਿੱਚ ਇਨਵੋਲਵਡ ਹੈ ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਸਖਤੀ ਨਾਲ ਐਕਸ਼ਨ ਜਿਹੜਾ ਉਹਨਾਂ ਤੇ ਲਿੱਤਾ ਜਾਏਗਾ।
ਸਰ, ਕੋਈ ਜਾਣਕਾਰੀ ਮਿਲੀ? ਨਾਰਾਇਣਗੜ੍ਹ ਦੇ ਹੈਗੇ ਆ ਤੇ ਆਸ-ਪਾਸ ਹੋਰ ਵੀ ਕਈ ਸਾਰੇ ਗੈਂਗਸ ਨੇ ਜਿਹੜੇ ਸਕਰੀਨ ਨੇ, ਉਹਨਾਂ ਨਾਲ ਵੀ ਕਨੈਕਟਡ ਹੋਣਗੇ ਕਿਤੇ?
ਹਾਂਜੀ, ਇਹ 'ਚ ਨਹੀਂ, ਇਹ ਜਿਹੜਾ ਗੈਂਗ ਮੈਂ ਤੁਹਾਨੂੰ ਦੱਸਦਾ, ਇਹ ਜਿਹੜਾ ਪ੍ਰਿੰਸ ਚੌਹਾਨ ਜਿਹੜਾ ਬੰਦਾ ਬਾਹਰ ਬੈਠਾ ਹੈ, ਇਹ ਉਹਦੀ ਸ਼ਹਿ ਤੇ ਇਹ ਇੱਥੇ ਲੋਕਲ ਹੀ ਰਹਿਣ ਵਾਲਾ ਹੈ ਪ੍ਰਿੰਸ ਚੌਹਾਨ ਜਿਹੜਾ ਹੈਗਾ। ਤੇ ਇਹ ਹੁਣ ਵੀ ਇਸ ਟਾਈਮ ਤੇ ਕਿਸੇ ਪ੍ਰਾਪਰਟੀ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਰਹੇ ਤੇ ਕਿਸੇ ਪ੍ਰਾਪਰਟੀ ਡੀਲਰ ਦੇ ਹੀ ਫਾਇਰਿੰਗ ਕਰਨ ਵਾਸਤੇ ਅੱਜ ਇਸੇ ਏਰੀਆ ਦੇ ਵਿੱਚ ਆਏ ਸੀਗੇ, ਜਿਹਦੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਇਮੀਡੀਏਟਲੀ ਅਸੀਂ ਸਾਡੀ ਪਾਰਟੀਆਂ ਨੇ ਇੱਧਰ ਮੂਵ ਕੀਤਾ।
ਸਰ, ਕੋਈ ਪਤਾ ਲੱਗਿਆ ਕਿੰਨੀਆਂ ਗੋਲੀਆਂ ਜਾਂ ਵੈਪਨ ਕਿੰਨੇ ਵੈਪਨ?
ਹੋਏ ਇਹਨਾਂ ਤੋਂ ਵੈਪਨ, ਜਿਹੜੇ ਵੈਪਨਸ ਰਿਕਵਰ ਹੋਏ ਆ?
ਜਿਹੜੇ ਹਾਂ, ਇਹਨਾਂ ਤੋਂ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਮੌਕੇ ਤੇ ਜਿਹੜੇ ਹੈਗੇ ਨੇ। ਸਾਡੀ ਫੋਰੈਂਸਿਕ ਟੀਮਸ ਪਹੁੰਚ ਗਈਆਂ ਹੈਗੀਆਂ ਹਨ ਤੇ ਉਹਨਾਂ ਨੇ ਆਲਰੇਡੀ ਆਪਦੀ ਕਾਰਵਾਈ ਸ਼ੁਰੂ ਕਰਤੀ ਹੈ। ਤੇ ਇਹ ਮੌਕੇ ਤੇ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਤੇ ਬੁਲੇਟਸ ਕਿੰਨੇ ਹੈ ਇਹਦੇ ਵਿੱਚ, ਉਹ ਚੈੱਕ ਕਰਦੇ ਹਾਂ ਜੀ ਸਾਰੇ।
ਸਰ, ਉਹ ਚੈੱਕ ਕਰਨਗੇ ਸਰ।
ਉਹ ਫੋਰੈਂਸਿਕ ਵਾਲੇ ਸਾਰੇ ਜਸਟ ਪਹੁੰਚੇ ਨੇ, ਸਾਰੀ ਡਿਟੇਲਸ ਕਰਦੇ ਹਾਂ।
ਸਰ, ਇੱਕ ਨਾਰਾਇਣਗੜ੍ਹ ਦੇ, ਦੂਜਾ ਕਿਹੜੇ ਇਲਾਕੇ ਦਾ ਕੁਝ?
ਦੋਨੋਂ ਹੀ ਨਾਰਾਇਣਗੜ੍ਹ ਸੇਮ ਪਿੰਡ ਦੇ, ਅੰਬਾਲਾ ਡਿਸਟ੍ਰਿਕਟ ਹਰਿਆਣਾ ਦੇ ਰਹਿਣ ਵਾਲੇ ਨੇ।
ਦੋਨੋਂ ਨਾਰਾਇਣਗੜ੍ਹ ਦੇ ਨੇ।
ਗੋਲੀਆਂ ਕਰੀਬ ਟੋਟਲ 4 ਰਾਉਂਡ ਉਹਨਾਂ ਵੱਲੋਂ ਫਾਇਰ ਹੋਏ ਨੇ ਤੇ ਕਰੀਬ 5-6 ਰਾਉਂਡ ਸਾਡੇ ਵੱਲੋਂ ਫਾਇਰ ਹੋਏ ਨੇ।
ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਸਰ ਕੋਈ ਕੈਜੂਅਲ?
ਨਹੀਂ, ਇੰਜਰੀ ਕੋਈ ਨਹੀਂ ਹੈ ਸਾਡੇ ਪੁਲਿਸ ਮੁਲਾਜ਼ਮ ਦੇ ਕਿਸੇ ਦੇ ਕੋਈ ਇੰਜਰੀ ਨਹੀਂ ਹੈ।
ਸਰ, ਕਿੰਨੇ ਦਿਨਾਂ ਤੋਂ ਐਕਟਿਵ ਹੈਗੇ ਇਸ ਏਰੀਆ ਦੀ ਆਪਾਂ ਗੱਲ ਕਰੀਏ ਦੋਵੇਂ?
ਜੇ ਆਪਾਂ ਦੇਖੀਏ ਤਾਂ ਇਹ 2 ਕੁ ਮਹੀਨੇ ਤੋਂ ਸਾਨੂੰ ਜਿਹੜੇ ਧਿਆਨ ਚ ਆ ਰਿਹਾ, ਕਰੀਬ 1.5-2 ਮਹੀਨੇ ਤੋਂ ਥ੍ਰੈਟ ਕਾਲਸ ਧਿਆਨ ਦੇ ਵਿੱਚ ਆ ਰਹੀਆਂ ਤੇ 8 ਦਸੰਬਰ ਦਾ ਇਨਸੀਡੈਂਟ ਹੈ ਤੇ ਆਹੀ ਇਹਨਾਂ ਚੋਂ ਜਿਹੜੇ ਤਿੰਨ ਬੰਦੇ ਉਹਦੇ ਵਿੱਚ ਸ਼ਾਇਦ ਤੁਸੀਂ ਸੀਸੀਟੀਵੀ ਫੁਟੇਜਸ ਦੇਖਿਆ ਹੀ ਹੋਣੀ ਹੈ, ਉਹਦੇ ਵਿੱਚ ਉਹ ਤਿੰਨ ਬੰਦੇ ਦਿਖਾਈ ਦਿੰਦੇ ਨੇ, ਤਿੰਨਾਂ ਚੋਂ ਦੋ ਬੰਦੇ ਇਹੀ ਸੀਗੇ ਉਹਨਾਂ ਚੋਂ।
ਸਰ, ਏਜ ਕਿੰਨੀ ਹੈ ਦੋਨਾਂ ਦੀ, ਕੀ ਲੱਗਦਾ?
ਇਹ ਕਰੀਬ 30 ਕੁ ਸਾਲ ਦੇ ਆਸ-ਪਾਸ ਦੀ ਏਜ ਹੈ, 30 ਤੋਂ 35 ਸਾਲ ਦੀ ਹਜੇ। ਬਾਕੀ ਹਜੇ ਡਿਟੇਲ ਪੁੱਛਗਿੱਛ ਕਰਦੇ ਹਾਂ।
ਤੇ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਵੀ ਹੈਗੀ ਸਰ ਕੋਈ ਪ੍ਰਦੀਪ ਤੇ ਬ੍ਰਿਜਪਾਲ ਨੇ?
ਜਿਹੜਾ ਪ੍ਰਦੀਪ ਹੈ, ਉਹਦੀ ਤਾਂ ਅਸੀਂ ਹਜੇ ਡਿਟੇਲ ਲੈਣੀ ਹੈ ਤੇ ਜਿਹੜਾ ਬ੍ਰਿਜਪਾਲ ਹੈ, ਉਹਦੀ ਕਾਫੀ ਮਾੜਾ ਕ੍ਰਿਮੀਨਲ ਟਰੈਕ ਰਿਕਾਰਡ ਹੈ। 307 ਦੇ ਦੋ FIRs already registered ਹੈ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਹੈ ਤੇ ਕਰੀਬ 7-8 ਪਰਚੇ ਇਹਦੇ ਰਜਿਸਟਰਡ ਹੈ ਟੋਟਲ।
ਸਰ, ਜਿਹੜੀ ਕਾਲਸ ਕਰਦਾ ਸੀ ਬ੍ਰਿਜਪਾਲ ਕਰਦਾ ਸੀਗਾ ਸਾਰਿਆਂ ਨੂੰ ਕਿ ਬਾਹਰੋਂ ਕਰਵਾਉਂਦੇ ਸੀਗੇ ਤੇ ਇਹ ਇੱਥੇ ਕੰਮ ਕਰਦੇ ਸੀ?
ਹਾਂਜੀ, ਵੈਪਨ, ਹਾਂਜੀ, ਵੈਪਨ ਦੋਨੋਂ ਜਿਹੜੇ ਹੈਗੇ ਰਿਕਵਰ ਹੋ ਗਏ ਨੇ, ਸਾਡੀ ਫੋਰੈਂਸਿਕ ਟੀਮ ਐਨਾਲਾਈਜ਼ ਕਰ ਰਹੇ ਨੇ।
ਸਰ, ਇਹ ਪ੍ਰਿੰਸ ਚੌਹਾਨ ਦੇ ਕਹਿਣ ਤੇ ਸਾਰੀ ਪੂਰੀ ਚੀਜ਼ਾਂ ਕਰਦੇ ਸੀ ਜਾਂ ਇਹ ਖੁਦ ਹੀ ਕਰਦੇ ਸੀ?
ਉਹਨਾਂ ਦੇ ਕਰਦੇ ਸੀਗੇ ਜਾਂ ਪ੍ਰਿੰਸ ਚੌਹਾਨ ਉੱਥੇ ਕਰਦਾ ਸੀਗਾ, ਇਹ ਇੱਥੇ ਸਿਰਫ ਐਕਸ਼ਨ ਕਰਦੇ ਸੀਗੇ?
ਨਹੀਂ, ਇਹ ਜਿਹੜੀ ਥ੍ਰੈਟ ਕਾਲ ਸੀਗੀ ਉਹ ਬਾਹਰੋਂ ਆਂਦੀ ਸੀਗੀ ਤੇ ਇਹ ਇੱਥੇ ਐਕਸ਼ਨ ਕਰਨ ਵਾਸਤੇ ਸੀਗੇ ਤੇ ਇਹ ਜਿਹੜੇ ਬੰਦੇ ਸੀਗੇ।
ਹਾਂਜੀ।
ਤੇ ਮੈਂ ਤੁਹਾਡੇ ਮਾਧਿਅਮ ਤੋਂ ਬਿਲਕੁਲ ਇਹ ਸਾਰਿਆਂ ਨੂੰ ਸਟਰੋਂਗਲੀ ਇਹ ਮੈਸੇਜ ਦੇਣਾ ਚਾਹੂੰਗਾ ਕਿ ਕੋਈ ਵੀ ਇਹੋ ਜਿਹੇ ਬੰਦੇ ਜਿਹੜੇ ਇਸ ਟਾਈਪ ਦੀ ਹਰਕਤ ਕਰਦੇ ਹਨ, ਕੋਈ ਥ੍ਰੈਟ ਕਾਲ ਦੇ ਵਿੱਚ ਇਨਵੋਲਵਡ ਨੇ ਜਾਂ ਫਿਰ ਇੱਥੇ ਉਹਦੇ ਫਾਲੋ ਅਪ ਐਕਸ਼ਨ ਦੇ ਵਿੱਚ ਇਨਵੋਲਵਡ ਨੇ, ਜੇ ਕੋਈ ਇੱਥੇ ਆ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਵੱਲੋਂ ਸਖਤੀ ਨਾਲ ਕਾਰਵਾਈ ਉਹਨਾਂ ਦੇ ਖਿਲਾਫ ਲਿਆਂਦੀ ਜਾਏਗੀ।
ਸਰ, ਇਹ ਦੋਨੋਂ ਜ਼ਖਮੀ ਹੋਏ ਆ ਜਾਂ ਇਹਨਾਂ ਚੋਂ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋਇਆ?
ਨਹੀਂ, ਫਿਲਹਾਲ ਇਹ ਦੋਨੋਂ ਸੇਫ ਨੇ। ਇਹਨਾਂ ਨੂੰ ਹਸਪੀਟਲ, ਸਿਵਲ ਹਸਪੀਟਲ ਪਹੁੰਚਾਇਆ, 6 ਫੇਜ਼ ਸਿਵਲ ਹਸਪੀਟਲ ਇਹਨਾਂ ਨੂੰ ਪਹੁੰਚਾਇਆ ਗਿਆ ਹੈ ਤੇ ਦੋਨੋਂ ਜੋ ਸਾਨੂੰ ਡਾਕਟਰ ਸਾਹਿਬ ਤੋਂ ਜੋ ਪਤਾ ਲੱਗਿਆ ਹੈ ਆਊਟ ਆਫ ਡੇਂਜਰ ਨੇ। ਦੋਨਾਂ ਦੇ ਲੈਗਸ ਦੇ ਉੱਤੇ ਜਿਹੜੇ ਹੈਗੇ ਬੁਲੇਟ ਸ਼ਾਟਸ ਨੇ।
ਠੀਕ ਹੈ, ਤਾਂ ਬਿਲਕੁਲ ਸੀਨੀਅਰ ਅਫਸਰ ਐਸਐਸਪੀ ਸਾਹਿਬ ਸਾਡੇ ਨਾਲ ਨੇ। ਸਰ, ਇੱਕ ਸਵਾਲ ਹੋ ਰਿਹਾ ਇਹਦੇ ਵਿੱਚ ਕਿ ਜਿਹੜੀ ਵੀ ਇਹ ਪੂਰਾ ਪ੍ਰਿੰਸ ਚੌਹਾਨ 3-4 ਮਹੀਨੇ ਤੋਂ ਐਕਟਿਵ ਹੈ, ਪੁਲਿਸ ਨੂੰ ਕੀ ਟਿਪ ਆਫ ਸੀਗੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਇਹ ਜਿਵੇਂ ਕਿ ਮੈਂ ਦੱਸਿਆ, ਇਹ ਜਿਹੜਾ ਸਾਡੀ ਇਨਵੈਸਟੀਗੇਸ਼ਨ, ਇਹ ਜਿਹੜਾ ਕੁਰਿਆਲੀ ਵਾਲਾ ਮੈਟਰ ਸੀਗਾ, ਉਹਦੇ ਵਿੱਚ ਹੀ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਸੀ। ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇਹ ਦੋ ਤਿੰਨ ਬੰਦੇ ਜਿਹੜੇ ਸੀਗੇ ਫਿਗਰ ਆਊਟ ਹੋਏ ਸੀਗੇ। ਉਹਨਾਂ ਦੋ ਤਿੰਨ ਬੰਦਿਆਂ ਦੀ ਜਦੋਂ ਸਾਨੂੰ ਪਤਾ ਲੱਗਿਆ ਕਿ ਅਸੀਂ ਉਹਨਾਂ ਦੀ ਲੋਕੇਸ਼ਨਸ ਚੈੱਕ ਕਰਾਈਆਂ ਤਾਂ ਉਹ ਪਤਾ ਲੱਗਿਆ ਕਿ ਇਸ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਫਿਲਹਾਲ ਤੇ ਇੱਕ ਹੋਰ ਪ੍ਰਾਪਰਟੀ ਡੀਲਰ ਦੇ ਉੱਤੇ ਫਾਇਰਿੰਗ ਕਰਨ ਆਏ ਹਨ।
ਜੀ,
ਤੇ ਇਹ ਇਮੀਡੀਏਟਲੀ ਇਨਫੋਰਮੇਸ਼ਨ ਮਿਲਦੇ ਹੀ ਸਾਡੀ ਸੀਆਈਏ ਦੀ ਟੀਮ ਐਕਟਿਵ ਹੋ ਗਈ ਤੇ ਇਸ ਏਰੀਆ ਦੇ ਵਿੱਚ ਸਟਾਰਟ ਕਰਤੀ ਉਹਨਾਂ ਨੇ ਸਰਚ ਜਿਹੜੀ।
ਠੀਕ ਹੈ। ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈ ਕਿ ਪ੍ਰਾਪਰਟੀ ਡੀਲਰ ਜਾਂ ਦੂਜਾ ਜਿਹੜੇ ਬੜੇ ਨਾਮੀ ਕਾਰੋਬਾਰੀ ਨੇ, ਉਹਨਾਂ ਨੂੰ ਟਾਰਗੇਟ ਕਰਦੇ ਸੀਗੇ?
ਨਹੀਂ, ਹਰ ਟਾਈਪ ਦੇ ਹੀ ਬੰਦੇ ਸੀਗੇ। ਜੇ ਆਪਾਂ ਦੇਖੀਏ ਤਾਂ ਬੇਸਿਕਲੀ ਮੋਟਿਵ ਇਹਨਾਂ ਦਾ ਮੁੱਖ ਮਕਸਦ ਜਿਹੜਾ ਸੀਗਾ ਉਹ ਪੈਸੇ ਦੀ ਐਕਸਟੋਰਸ਼ਨ ਹੀ ਸੀਗਾ। ਕੁਝ ਕੁਝ ਇਹਨਾਂ ਦੇ ਪਰਸਨਲ ਦੁਸ਼ਮਣੀਆਂ ਵੀ ਸੀਗੀਆਂ, ਉਹਨਾਂ ਵਿੱਚ ਵੀ ਇੱਕ ਚੀਜ਼ਾਂ ਸਾਹਮਣੇ ਆਈਆਂ, ਪਰ ਮੈਜੋਰਿਟੀ ਪੈਸੇ ਦੀ ਐਕਸਟੋਰਸ਼ਨ ਵਾਸਤੇ ਕਰਦੇ ਸਨ।
ਤੇ ਹੁਣ ਇਨੀਸ਼ੀਅਲੀ ਸਰ ਪਤਾ ਲੱਗਿਆ ਕਿ ਇਹ ਪ੍ਰਿੰਸ ਚੌਹਾਨ ਨਾਲ ਕਦ ਤੋਂ ਜੁੜੇ ਹੋਏ ਨੇ, ਕਿੰਨੇ ਦਿਨਾਂ ਤੋਂ ਉਹਨਾਂ ਦੇ ਨਾਲ ਕੰਮ ਕਰਦੇ?
ਨਹੀਂ, ਇਹ ਹਜੇ ਹੁਣ ਡਿਟੇਲ ਚ ਅਸੀਂ ਪੁੱਛਗਿੱਛ ਕਰਾਂਗੇ। ਫਿਲਹਾਲ ਡੇਢ ਕੁ ਮਹੀਨੇ ਤੋਂ ਤਾਂ ਇਹ ਸਾਰੇ ਗੈਂਗ ਸਕਰੀਏ ਹੈਗੇ ਨੇ ਇਹਦੇ ਵਿੱਚ, ਤਾਂ 1.5-2 ਮਹੀਨੇ ਤੋਂ ਤਾਂ ਹੈ ਹੀ ਹੈ। ਉਦੋਂ ਇਲਾਵਾ ਜੇ ਹੋਰ ਵੀ ਲੰਬੇ ਸਮੇਂ ਤੋਂ ਹੋਣਗੇ ਤਾਂ ਅਸੀਂ ਡਿਟੇਲ ਚ ਪੁੱਛਗਿੱਛ ਲੈ ਕੇ ਆਵਾਂਗੇ।
ਠੀਕ ਹੈ, ਤਾਂ ਬਿਲਕੁਲ ਪਰਮਿੰਦਰ, ਜਿੱਦਾਂ ਸਰ ਨੇ ਦੱਸਿਆ ਐਸਐਸਪੀ ਮੋਹਾਲੀ ਵੱਲੋਂ ਜਾਣਕਾਰੀ ਜਿਹੜੀ ਦਿੱਤੀ ਗਈ ਹੈ ਕਿ ਇਹ ਪ੍ਰਾਪਰਟੀ ਡੀਲਰ ਨੂੰ, ਯਾਨੀ ਕਿ ਇੱਕ ਪ੍ਰਾਪਰਟੀ ਡੀਲਰ ਨੂੰ, ਇਸੀ ਏਰੀਆ ਦੇ ਪ੍ਰਾਪਰਟੀ ਡੀਲਰ ਨੂੰ ਟਾਰਗੇਟ ਕਰਨ ਆਏ ਸੀਗੇ।
ਜੀ।
ਕਹਿ ਸਕਦੇ ਹਾਂ ਕਿ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਤੇ ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਵੱਡੀ ਜਾਣਕਾਰੀ ਐਸਐਸਪੀ ਮੋਹਾਲੀ ਵੱਲੋਂ ਦਿੱਤੀ ਗਈ ਹੈ ਕਿ ਇਹ ਪੂਰਾ, ਹਾਲਾਂਕਿ ਫੋਰੈਂਸਿਕ ਟੀਮ ਲੱਗੀ ਹੋਈ ਹੈ, ਇਹਦੇ ਵਿੱਚ ਕੰਮ ਕਰ ਰਹੀ ਹੈ, ਜਿਹੜੀ ਵੀ ਖੋਲ ਹੈ ਉਹ ਰਿਕਵਰ ਕੀਤੇ ਗਏ ਨੇ ਉਹਨਾਂ ਦੇ, ਪੂਰਾ ਫੋਰੈਂਸਿਕ ਟੀਮ ਜਿਹੜਾ ਵੀ ਪ੍ਰੋਟੋਕਾਲ ਹੁੰਦਾ ਹੈ। ਲੇਕਿਨ ਇੱਕ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਇਹਨਾਂ ਵੱਲੋਂ ਦਿੱਤਾ ਜਾਣਾ ਸੀਗਾ, ਯਾਨੀ ਕਿ ਇੱਕ ਹੋਰ ਕੋਈ ਪ੍ਰਾਪਰਟੀ ਡੀਲਰ, ਵੱਡਾ ਪ੍ਰਾਪਰਟੀ ਡੀਲਰ ਇਹਨਾਂ ਦੇ ਨਿਸ਼ਾਨੇ ਤੇ ਸੀਗਾ। ਐਕਸਟੋਰਸ਼ਨ ਕਾਲ ਦੀ ਗੱਲ ਸੀਨੀਅਰ ਅਫਸਰਾਂ ਵੱਲੋਂ ਜਿੱਦਾਂ ਕੀਤੀ ਗਈ ਹੈ ਕਿ ਐਕਸਟੋਰਸ਼ਨ ਕਾਲ ਕਰਦਾ ਸੀ, ਵਿਦੇਸ਼ 'ਚ ਬਹਿ ਕੇ ਕੋਈ ਹੋਰ ਕਾਲ ਕਰਦਾ ਸੀ ਔਰ ਇਹਨਾਂ ਨੂੰ ਐਕਸ਼ਨ ਵਾਸਤੇ ਕਿਹਾ ਗਿਆ ਸੀਗਾ ਕਿ ਤੁਸੀਂ ਫਾਇਰਿੰਗ ਕਰੋ, ਘਰ ਦੇ ਬਾਹਰ ਫਾਇਰਿੰਗ ਕਰੋ, ਫਾਇਰਿੰਗ ਕਰਕੇ ਡਰਾਓ ਧਮਕਾਓ ਤੇ ਪੈਸੇ ਦੀ ਗੱਲ ਜਿਹੜੀ ਸਾਹਮਣੇ ਆਈ ਹੈ। ਹਾਲਾਂਕਿ ਇਹਨਾਂ ਨੇ ਇੱਕ ਵੱਡੇ ਪ੍ਰਾਪਰਟੀ ਡੀਲਰ ਨੂੰ ਨਿਸ਼ਾਨਾ ਬਣਾਉਣਾ ਸੀਗਾ, ਜਿਸ ਕਰਕੇ ਇਹ ਪੂਰੇ ਟਾਰਗੇਟ ਨੂੰ ਲੈ ਕੇ ਬਿਨਾਂ ਨੰਬਰ ਦੀ ਮੋਟਰਸਾਈਕਲ ਤੇ ਇੱਥੇ ਪਹੁੰਚੇ ਸੀਗੇ, ਲੇਕਿਨ ਉਸ ਤੋਂ ਪਹਿਲਾਂ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਤਾਂ ਪਰਮਿੰਦਰ, ਕਹਿ ਸਕਦੇ ਹਾਂ ਕਿ ਇੱਕ ਵੱਡਾ ਐਕਸ਼ਨ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ। ਔਰ ਇਸੀ ਏਰੀਆ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਏਰੀਆ ਵੀ ਦਿਖਾ ਦਈਏ, ਕਿਉਂਕਿ ਇਹ ਮੋਹਾਲੀ ਖਰੜ ਦਾ ਸਨੀ ਇਨਕਲੇਵ ਦਾ ਇਹ ਪੂਰਾ ਏਰੀਆ ਹੈ, ਦਾਊ ਪਿੰਡ ਹੈ ਇੱਥੇ ਜਿੱਥੇ ਇਹ ਪੂਰਾ ਹੋਇਆ। ਔਰ ਇਸੇ ਪਾਸੇ ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਈਏ ਕਿ ਇਸੇ ਪਾਸੇ ਇਹ ਭੱਜਣ ਦੀ ਫਿਰਾਕ ਸੀਗੇ ਬਿਲਕੁਲ ਅੱਗੇ ਜਾ ਕੇ, ਕਿਉਂਕਿ ਖਾਲੀ ਏਰੀਆ ਹੈ। ਔਰ ਪੁਲਿਸ ਨੇ ਜਦ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਅੱਗੇ ਗੱਡੀ ਲਾਈ, ਤਾਂ ਉਹਨਾਂ ਨੇ ਗੱਡੀ ਤੇ ਹਿੱਟ ਕੀਤਾ, ਪੁਲਿਸ ਦੀ ਗੱਡੀ ਤੇ ਹਿੱਟ ਕੀਤਾ। ਜਿੱਦਾਂ ਸਰ ਨੇ ਵੀ ਦੱਸਿਆ ਕਿ ਪੁਲਿਸ ਦੀ ਗੱਡੀ ਤੇ ਹਿੱਟ ਕਰਨ ਤੋਂ ਬਾਅਦ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਰੈਂਡਰ ਕਰਨ ਦੀ ਗੱਲ ਕੀਤੀ, ਲੇਕਿਨ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਤਿੰਨ ਗੋਲੀਆਂ ਬ੍ਰਿਜਪਾਲ ਨੂੰ ਲੱਗੀ ਹੈ ਪੈਰ ਤੇ, ਤੇ ਦੋ ਗੋਲੀਆਂ ਪ੍ਰਦੀਪ ਨੂੰ ਲੱਗੀ ਹੈ। ਦੋਵੇਂ ਨਾਰਾਇਣਗੜ੍ਹ ਦੇ ਰਹਿਣ ਵਾਲੇ ਹੈ। ਹਾਲਾਂਕਿ ਬ੍ਰਿਜਪਾਲ ਦਾ ਕ੍ਰਿਮੀਨਲ ਹਿਸਟਰੀ ਹੈਗੀ ਹੈ, 7 ਤੋਂ 8 ਪਰਚੇ ਨੇ। ਔਰ ਤੁਸੀਂ ਦੇਖੋ ਪਰਮਿੰਦਰ ਕਿ ਕਿਸ ਤਰ੍ਹਾਂ ਇਹ ਜਿਹੜੇ ਵੀ ਐਸੋਸੀਏਟਸ ਹੁੰਦੇ, ਗੈਂਗਸਟਰ ਹੈ, ਉਹ ਇਸ ਤਰ੍ਹਾਂ ਦੇ ਏਰੀਏ ਨੂੰ ਹੀ ਉਹ ਕਰਦੇ ਹੈ, ਕਿਉਂਕਿ ਭੱਜਣਾ ਆਸਾਨ ਹੁੰਦਾ ਹੈ ਔਰ ਪੂਰਾ ਖਾਲੀ ਜਿਹੜਾ ਏਰੀਆ, ਸੁਨਸਾਨ ਏਰੀਆ ਹੁੰਦਾ ਹੈ, ਉਹਨਾਂ ਦੇ ਵਾਸਤੇ ਕਾਫੀ ਈਜ਼ੀ ਹੋ ਜਾਂਦਾ ਹੈ ਕਿ ਕਿਸੇ ਵੀ ਥਾਂ ਤੇ ਜਾ ਕੇ ਤੁਸੀਂ ਉੱਥੇ ਲੁਕ ਜਾਓ ਔਰ ਪੁਲਿਸ ਤੱਕ ਨਾ ਪਹੁੰਚ ਸਕੋ। ਇਹ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਕਈ ਚੀਜ਼ਾਂ ਦਾ ਇਹਦੇ ਵਿੱਚ ਖੁਲਾਸਾ ਕਹਿ ਸਕਦੇ ਹਾਂ ਕਿ ਪਰਮਿੰਦਰ ਹੋਣ ਵਾਲਾ ਹੈ ਕਿ ਅੱਗੇ ਕਿਹੜੇ ਪ੍ਰਾਪਰਟੀ ਡੀਲਰ ਨੂੰ ਇਹਨਾਂ ਨੇ ਨਿਸ਼ਾਨਾ ਬਣਾਉਣਾ ਸੀ, ਕਿਹੜਾ ਟਾਰਗੇਟ ਕਰਨਾ ਸੀ ਔਰ ਕਿੰਨੀ ਐਕਸਟੋਰਸ਼ਨ ਕਾਲ ਦੀ ਗੱਲ ਹੋਈ ਸੀ, ਕਿਉਂਕਿ 8 ਦਸੰਬਰ ਨੂੰ ਅਸੀਂ ਪਹਿਲਾਂ ਵੀ ਜਾਣਕਾਰੀ ਦਿੱਤੀ ਸੀ ਕਿ 8 ਦਸੰਬਰ ਨੂੰ ਇਹਨਾਂ ਨੇ ਇੱਕ ਕੁਰਾਲੀ ਦੇ ਵਿੱਚ ਇੱਕ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ, ਉਹਨਾਂ ਨੂੰ ਲੈਟਰ ਦਿੱਤੀ ਸੀ।
ਜੀ
ਐਕਸਟੋਰਸ਼ਨ ਕਾਲ ਦੀ ਵੀ ਗੱਲ ਸਾਹਮਣੇ ਆ ਰਹੀ ਹੈ। ਹਾਲਾਂਕਿ ਪੁਲਿਸ ਹੁਣ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਪੂਰਾ ਮਾਮਲਾ ਕੀ ਸੀ, ਕੋਈ ਆਪਸੀ ਰੰਜਿਸ਼ ਹੈ ਜਾਂ ਕਿਸ ਤਰ੍ਹਾਂ ਦੀ ਚੀਜ਼ਾਂ ਹੈ। ਪ੍ਰਿੰਸ ਚੌਹਾਨ ਦੇ ਨਾਲ ਕੋਈ ਜਿਹੜੇ ਵੀ ਘਰ ਦੇ ਬਾਹਰ ਜਿਹੜੀ ਫਾਇਰਿੰਗ ਹੋਈ ਸੀ, ਉਹਦੇ ਕੋਈ ਪਰਸਨਲ ਰੰਜਿਸ਼ ਹੈ ਜਾਂ ਪੈਸੇ ਦਾ ਮਾਮਲਾ ਹੈ।
ਜੀ ਜੀ
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ। ਲੇਕਿਨ ਪੁਲਿਸ ਦੀ ਵੱਡੀ ਸਫਲਤਾ, ਦੋ ਨੂੰ ਕਾਬੂ ਕੀਤਾ ਹੈ, ਦੋ ਨੂੰ ਕਾਬੂ ਕੀਤਾ ਹੈ ਕਿ ਜੋ ਕਿ ਪਿਛਲੇ 1.5-2 ਮਹੀਨੇ ਤੋਂ ਇਸ ਏਰੀਆ ਦੇ ਵਿੱਚ ਐਕਟਿਵ ਸੀਗੇ, ਚਾਹੇ ਉਹ ਦਾਊ ਪਿੰਡ ਹੋਵੇ, ਖਰੜ ਹੋਵੇ, ਮੁੱਲਾਪੁਰ ਦਾ ਏਰੀਆ ਹੋਵੇ ਜਾਂ ਫਿਰ ਇਸ ਸਾਈਡ ਦਾ ਏਰੀਆ, ਬਿਲਕੁਲ ਖਰੜ ਦਾ ਏਰੀਆ, ਮੁੱਲਾਪੁਰ ਦਾ ਏਰੀਆ, ਦਾਊ ਦਾ, ਸਨੀ ਇਨਕਲੇਵ ਦਾ ਏਰੀਆ, ਇਹ ਸਾਰੇ ਏਰੀਆ ਦੇ ਵਿੱਚ ਉਹ ਐਕਟਿਵ ਸੀਗੇ ਪਿਛਲੇ ਦਿਨਾਂ ਤੋਂ, ਕਿਉਂਕਿ ਇੱਥੇ ਤੁਸੀਂ ਦੇਖੋ ਹੱਬ ਬਣਿਆ ਹੋਇਆ, ਵੱਡੇ ਵੱਡੇ ਬਿਲਡਰਸ, ਵੱਡੇ ਪ੍ਰਾਪਰਟੀ ਡੀਲਰਸ, ਵੱਡੇ ਕਾਰੋਬਾਰੀ ਇੱਥੇ ਰਹਿੰਦੇ ਆ, ਉਹਨਾਂ ਦਾ ਆਪਣਾ ਕਾਰੋਬਾਰ ਇੱਥੇ ਵੱਡੇ ਲੈਵਲ ਦਾ ਕਾਰੋਬਾਰ ਹੈ। ਇਸ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਜੋ ਕਿ ਐਸਐਸਪੀ ਮੋਹਾਲੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ।